ਹੈਲੋ ਮੈਨੂੰ ਲੱਗ ਰਿਹਾ ਜੀ ਥੋੜਾ ਟਾਈਮ ਆ ਗਿਆ ਜੀ ਕੋਈ ਨਾ ਟ੍ਰਾਇਬਿੰਗ ਕਰਕੇ ਨਹੀਂ ਹੁੰਦੀ ਨੇ ਤੇ ਕੋ ਮੇਰੀ ਬੇਨਤੀ ਹੈ ਬੰਦਾ ਤੋਂ ਜੀ ਸਰੂਤਪੁਰੋ ਵਿਸ਼ਵਾਸ ਰੱਖ ਲੈ ਜੀ ਨਾ ਤਾਂ ਪਾਰਟੀ ਦੀ ਲੀਡਰਸ਼ਿਪ ਨੇ ਕਾਨੂੰਨ ਨਾਲ ਉਹ ਕਿਸ ਤਰ੍ਹਾਂ ਦੀ ਚੇੜਖਾਨੀ ਕੀਤੀ ਹੈ ਜਾਣਦੇ ਸਾਰਾ ਕੁਝ ਕਰਨਾ ਤੇ ਬੇਨਤੀ ਇਹ ਹੈ ਕਿ ਜੇ ਅਸੀਂ ਹੁਣ ਤੁਸੀਂ ਸਾਰਾ ਕੰਟਾ ਡੇਢ ਖਰਾਬ ਕਰ ਦਿੱਤਾ ਬਾਜੇ ਬੈਠੇ ਜਿ ਪਹਿਲਾਂ ਮੈਨੂੰ ਪਤਾ ਲੱਗੇ ਬਾਅਦ ਚ ਮੈਂ ਦੇਖੋ ਤੁਹਾਡੇ ਵੀ ਕਿਸੇ ਮਾਜੇ ਨਾਲ ਕੋਈ ਸੀ ਹੱਥੋਂ ਪੈ ਨਹੀਂ ਕੀਤੀ ਕੋਈ ਬਾਲਾ ਉਹ ਲੁਕਾਈ ਜਿਹੜੀ ਸੰਗਤ ਹੈ ਇਹ ਸਾਰੇ ਜ਼ਿਮੇਵਾਰ ਬੰਦੇ ਨੇ ਇਹ ਲੋਕਾ ਟੋਟ ਚਾਰ ਬੰਦੇ ਨੇ ਐਮਸੀ ਇਲੈਕਸ਼ਨ ਲੜੀ ਵੀ ਹੈ ਵੇ ਆਪਾਂ ਹੁਣ ਤੁਸੀਂ ਇਹ ਦੱਸੋ ਵੀ ਤੁਸੀਂ ਪੰਜਾਬੀਓ ਜੋ ਫਰਿਆਦ ਚ ਰਹਿੰਦੇ ਹੋ ਤੇ ਨੋਟਿਸ ਵਾਸ਼ ਰੱਖਦੇ ਹੋ ਵੀ ਮੇਰੇ ਤੇ ਕੋਈ ਪਰਚਾ ਹੈ ਨਹੀਂ ਕੋਈ ਵਾਰੰਟਾ ਹੈ ਮੇਰਾ ਜੀ ਕਿਸੇ ਤਰ੍ਹਾਂ ਦੀ ਮੇਰੇ ਲੋਕ ਕੋਈ ਗੈਰ ਕਾਨੂੰਨੀ ਗਰਕਤ ਕੀਤੀ ਕੀ ਹੋਵੇ ਤੁਸੀਂ ਆਪਣਾ ਦੱਸੋ ਤੁਹਾਡਾ ਕੀ ਹੱਕ ਹੈ ਵੀ ਤੁਸੀਂ ਹੁਣ ਮੈਨੂੰ ਹਾਊਸ ਰੈਸਟ ਕਰ ਲਿਆ ਡੇਢ ਦੋ ਘੰਟਾ ਖਰਾਬ ਕਰਤਾ ਪਾਰਟੀ ਦਾ ਮੈਂ ਜਿੰਨੇ ਨਾਲ ਪਹ ਜਿਲ੍ਹਾ ਪ੍ਰਧਾਨ ਕਿ ਤੁਸੀਂ ਮੇਰੇ ਨਾਲ ਇਦਾਂ ਕਰ ਸਕਦੇ ਹੋ ਤਾਂ ਆਮ ਵਰਕਰ ਨਾਲ ਕੀ ਹੋਵੇ ਇਹ ਤਾਂ ਲਾਇਨ ਆਰਡਰ ਨੂੰ ਲੈ ਕੇ ਨਾ ਉਹਦੇ ਕਰਕੇ ਆ ਵੀ ਹਾਊਸ ਰੈਸਟ। ਇਹ ਹਾਊਸ ਰੈਸਟ ਕਰ ਲਿਆ ਤੁਸੀਂ ਢੂੜ ਘੰਟਾ ਹੋ ਗਿਆ ਹਾਊਸ ਰੈਸਟ ਹੋਏ ਬੈਠੇ ਆ ਹੁਣ ਮੈਂ ਇੱਥੇ ਪਾਰਟੀ ਤੇ ਹੋ ਰਹੀ ਕੋਈ ਕੰਮ ਹੋ ਸਕਦਾ ਹੈ ਕੋਈ ਰਾਂਡੀਤੀ ਬੁਲਾਉਣੀ ਹੈ ਕਿ ਅਸੀਂ ਆਪਣੀ ਜਿਲੇਟੇਸ਼ੀ ਦੇ ਪਿੱਛੇ ਖੜਨਾ ਹੀ ਨਹੀਂ ਹੈ। ਤੁਸੀਂ ਇੰਚਾਰਜ ਹੋ ਮੌਕੇ ਦੇ ਸਾਮਨੇ ਸੈਸ ਦੇ ਸਾਥੋਂ ਕੋਈ ਹੁਕਮ ਕਰ ਦੇਣੇ ਤਾਂ ਜਵਾਬ ਦਿਓ ਕਿ ਨਹੀਂ ਹੈ ਕਿਉਂ ਕਿ ਤੁਸੀਂ ਉਸ ਟਾਈਮ ਛੁੱਟੀ ਲੈ ਕੇ ਘਰੇ ਚਲੇ ਜਾਓਗੇ ਘਰੇ ਵਾਜੋਗੇ ਤੁਸੀਂ ਡੇੜਾ ਮੈਂ ਤੁਹਾਡਾ ਜਿਹਨੇ ਸੀ ਤੁਹਾਡਾ ਬਹੁਤ ਸਨਮਾਨ ਕਰ ਲਿਆ ਪਰ ਹੁਣ ਦੇ ਕੋਣ ਜਾਣਾ ਪੈਣਾ ਹੁਣ ਤੁਸੀਂ ਸਾਡਾ ਰਾਹ ਚੜ੍ਹਦੇ ਨਹੀਂ ਜੀ ਨਹੀਂ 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 ਦੇ ਕੇ ਕੋਈ ਨਹੀਂ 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 ਇੱਕ ਧੱਕਾ ਕਰ ਰਹੇ ਹਾਂ ਨਹੀਂ ਜੋ ਤੁਹਾਡਾ ਕੋਈ ਮੇਰੇ ਤੇ ਕਾਨੂੰਨੀ ਕਾਰਵਾਈ ਵੜਦੇ ਹੋ ਉਹ ਕਰ ਦੋ ਸਾਡੇ ਬੰਦੇ ਤੇ ਕਰ ਦੋ ਸਾਰੇ ਤੁਸੀਂ ਸਾਡਾ ਹਲਕਾ ਚਾਜ ਰੱਦ ਕਰ ਰੱਖਿਆ ਤੁਸੀਂ ਸਾਰੇ ਜਿਲ੍ਹੇ ਦੇ ਪ੍ਰਧਾਨ ਕਰ ਰੱਖਿਆ ਨਹੀਂ ਕਰ ਰੱਖਿਆ ਹੁਣ ਪਰ ਇਹ ਤਾਂ ਬਹੁਤ ਹੋ ਗਿਆ ਨਾ ਵੀ ਇਹ ਸਮਾਗਮ ਹੈ ਜਿਸ ਸਮਾਗਮ ਉਹ 12:00 ਬਜੇ 12:00 ਵਜੇ ਤੇ ਹੁਣ ਤਾਂ ਹੁਣ ਤਾਂ ਹੋ ਗਿਆ ਜੋ ਹੁਣ ਅਸੀਂ ਹੁਣ ਤਾਂ ਰਹਿ ਕੀ ਗਿਆ ਯੂਥ ਦਾ ਪ੍ਰਧਾਨ ਤੁਸੀਂ ਕਰ ਲਿਆ ਬਿਕਰ ਮਜੀਠਾ ਤੁਸੀਂ ਗ੍ਰਿਫਤਾਰ ਕਰ ਰੱਖਿਆ ਤੇ ਹੁਣ ਆਪਾਂ ਚਾਹੁੰਦੇ ਕੀ ਆ ਜੀ ਮੈਨੂੰ ਇੱਕ ਇੱਕ ਲਾਈਨ ਚੇਤਾ ਲੱਗੇ ਵੀ ਤੁਸੀਂ ਹੁਣ ਇਸ ਤਰ੍ਹਾਂ ਦਾ ਸਸ ਜੀ ਤਾਂ ਸਿੰਪਲ ਜੀ ਗੱਲ ਹੈ ਜੀ ਲਾਈਨ ਆਰਡਰ ਨੂੰ ਕੀ ਕਰਨਗੇ ਇਹ ਹਾਊਸ ਦੇ ਨਹੀਂ ਦੇ ਹੁਣ ਅਸੀਂ ਜਾਵਾਂਗੇ ਨਹੀਂ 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 ਇਹ ਗਲਤ ਗੱਲ ਹੈ ਜੀ ਮੈਂ ਮੀਡੀਆ ਨਾਲ ਗਲਤ ਗੱਲ ਨਹੀਂ ਚਾਹੁੰਦਾ ਜੀ ਆਹ ਦੇਖ ਲਓ ਜੀ ਰਿਕਮੈਂਡ ਜੀ ਤੁਹਾਨੂੰ ਕੇਵਲ ਮੈਂ ਡੇਢ ਘੰਟਾ ਪਹਿਲਾਂ ਤੁਹਾਨੂੰ ਮੈਂ ਮੀਡੀਆ ਮੈਂ ਬੁਲਾਇਆ ਕਿਉਂਕਿ ਮੈਂ ਜਗ ਜाहिर ਕਰਨਾ ਚਾਹੁੰਦਾ ਦਿਖਾਉਣਾ ਚਾਹੁੰਦਾ ਪੰਜਾਬ ਦੇ ਇਨਸਾਨ ਇਨਸਾਫ ਪਸੰਦ ਪੰਜਾਬੀਆਂ ਨੂੰ ਜਿਹੜੇ ਇਨਸਾਫ 'ਤੇ ਵਿਸ਼ਵਾਸ ਰੱਖਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਜੋ ਲੋਕ ਸੰਘਰਸ਼ 'ਚ ਪੈਦਾ ਹੋਈ ਪਾਰਟੀ ਆ ਉਹਦੇ ਨਾਲ ਕੀ ਤੱਕਾ ਹੋ ਰਿਹਾ ਹੈ ਬਿਕਰ ਸਿੰਘ ਮਜੀਠੀਆ ਨੇ ਹਰ ਇੱਕ ਸੈਟਰ ਟੈਂਡ ਕੀਤਾ ਹੈ ਦੂਜੇ ਪਾਸੇ ਮੈਂ ਦੱਸਣਾ ਚਾਹੁੰਨਾ ਕਿ ਕੇਜਰੀਵਾਦ ਜਿਹਨੂੰ ਸੈਟ ਬੁਲਾਉਂਦੀ ਸੀ ਤਾਂ ਉਹ ਹਿਸ਼ਾਰਪੁਰ ਜਾ ਕੇ ਮੈਡੀਟੇਸ਼ਨ ਕਰਦਾ ਹੁੰਦਾ ਸੀ ਜਿਹੜੇ ਬੰਦੇ ਆਪ ਕਰਪਸ਼ਨ ਦੇ ਕੇਸਾਂ 'ਚ ਘਟਾਲਿਆਂ 'ਚ ਬੇਲ ਲੈ ਬੇਲ ਲੈ ਕੇ ਅੱਜ ਪੰਜਾਬ 'ਚ ਸਰਕਾਰ ਚਲਾ ਰਹੇ ਨੇ ਅੱਜ ਅੱਜ 50 ਸਾਲ ਪਹਿਲਾਂ ਐਮਰਜੈਂਸੀ ਜੋ ਕਾਲਾ ਦਿਨ ਸੀ ਉਹਨੂੰ ਮਨਾਇਆ ਜਾ ਰਿਹਾ ਜੀ ਉਤੋਂ ਵੱਡਾ ਤੱਕਾ ਹੋ ਰਿਹਾ ਅੱਜ ਸਾਡੇ ਸਾਰੇ ਕਾਉਂਸਲਰ ਸਹਿਬਾਨ ਸੀਨੀਅਰ ਲੀਡਰਸ਼ਿਪ ਇੱਥੇ ਪਹੁੰਚੀ ਐ ਤੇ ਇੱਥੇ ਕੱਟ ਨਹੀਂ ਕੀਤਾ ਗਿਆ ਕਿਉਂਕਿ ਸਾਰੀ ਲੀਡਰਸ਼ਿਪ ਕਰੇ ਅਰੈਸਟ ਕਰ ਰੱਖੀ ਐ ਕੋਈ ਰਾਜ ਚੱਕ ਲੈ ਕੇ ਪਰਚਾ ਦਾਰਜ ਕਰਤਾ ਮੈਂ ਐਸਐਸਓ ਸਾਹਿਬ ਨੂੰ ਕਿ ਮੇਰਾ ਹੁਣ ਪਤਾ ਕਿ ਕਿਹੜੇ ਥਾਣੇ ਤੋਂ ਨੇ। ਕਪਾਰਾ ਜੀ ਹਰ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕਰਾਂਗੇ। ਸ਼ਰੋਮਣੇ ਅਕਾਲੀ ਦਲ ਆਪਣੇ ਹੱਕਾਂ ਲਈ ਪੰਜਾਬ ਦੇ ਲੋਕਾਂ ਲਈ ਤੇ ਪੰਜਾਬ ਦੇ ਸੰਘਰਸ਼ ਲਈ ਲੜਾਈ ਲੜਦਾ ਜਾਣਦਾ। ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਪੁਲਿਸ ਦੇ ਮੁਲਾਜ਼ਮ ਨੂੰ ਸਤਾ ਦੇ ਸ਼ਿਕਰ ਤੇ ਬੈਠੇ ਮੁੱਖ ਮੰਤਰੀ ਨੂੰ ਕਿ ਮੁੱਖ ਮੰਤਰੀ ਸਾਹਿਬ ਅੱਜ ਤੂੰ ਕੋਟ ਤੁਸੀਂ ਕੋਹ ਦਾ ਜ਼ਿੰਮੇਵਾਰ ਨਹੀਂ ਰਹਾ। ਅੱਜ ਤੈਨੂੰ ਗ੍ਰਹਿਭਾਗ ਤੋਂ ਇਹ ਬਾਦੀ ਦੇਣਾ ਚਾਹੀਦਾ ਹੈ ਕਿ ਤੂੰ ਨਾ ਨਾ ਤਾਂ ਲੋਟ ਅੰਡਰ ਮੇਨਟੇਨ ਕਰ ਸਕਿਆ ਨਾ ਤੁਸੀਂ ਪੰਜਾਬ ਦੇ ਲੋਕਾਂ ਦੀ ਰਾਖੀ ਕਰ ਸਕਦੇ ਅੱਜ ਅੱਜ ਥਾਣਿਆਂ ਚੋਂ ਡੀਐਸਪੀ ਪੱਦਰ ਦੇ ਅਫਸਰ ਗੈਂਗਸਟਰਾਂ ਦੀ ਇੰਟਰਵਿਊ ਇੰਟਰਵਿਊ ਕਰਾਉਂਦੇ ਨੇ ਤੇ ਸ਼ਰੋਮ ਦੇ ਕੱਲੇ ਦੀ ਲੀਡਰਸ਼ਿਪ ਨੂੰ ਕਿਤੇ ਹਾਊਸ ਅਰੇਸਟ ਕਿਤੇ ਮੈਂ ਨਾ ਉੱਥੇ ਉਸ ਦਿਨ ਜਦੋਂ ਲਾਈਵ ਹੋਇਆ ਸੀ ਵਿਕਰਮ ਮਜੀਠੀਆ ਸਾਹਿਬ ਨੇ ਜਦੋਂ ਪੇਸ਼ ਕੀਤਾ ਸੀ ਵਿਜੀਲੈਂਸ ਚ ਮਦਦ ਨੂੰ ਕਹਿ ਕੇ ਆਇਆ ਸੀ ਮੈਂ ਤਾਂ ਲਾਈਵ ਕਿਹਾ ਮੈਂ ਅੱਜ ਕੋਈ ਅਸੀਂ ਹੱਕ ਠੋਕੇ ਲੜਾਈ ਲੜਨੀ ਜਾਣਦੇ ਆ ਮੈਂ ਵਫਾਦਾਰ ਸਪਾਈ ਸ਼ਰੋਮ ਨੀ ਕਾਲੇ ਦਲ ਹੋਣ ਦਾ ਨਾਤੇ ਉਧਰ ਕਹਿ ਕੇ ਆਇਆ ਸੀ ਕਿ ਜਿੱਦੇ ਆਵਾਂਗੇ ਤੂਫਾਨ ਬਣ ਕੇ ਆਵਾਂਗੇ ਚਲੋ ਅੱਜ ਤੁਸੀਂ ਕਰ ਲਓ ਪਰ 15 ਜੁਲਾਈ ਨੂੰ ਅੱਜ ਫੇਰ ਕਹਿ ਕੇ ਚੱਲਿਆ ਇਸ ਸੈਕਟਰ ਸਾਹਿਬ ਸੁਣ ਲੈ ਡਿਪਟੀ ਸਾਹਿਬ ਸੁਣ ਲੈ ਸ਼ਰਮਾ ਸਾਹਿਬ ਅਸੀਸ ਸਾਹਿਬ ਵੀ ਸੁਣ ਲੈ ਮੇਰੀ ਬਾਤ ਕਿ 15 ਜੂਨ ਨੂੰ ਜੁਲਾਈ ਨੂੰ ਲੁਧਿਆਣੇ ਦੀ ਧਰਤੀ ਤੇ ਬਣ ਜਗੜਾਂਗੇ ਸ਼ਰੋਮ ਨੀਅਤ ਅਕਾਲੀ ਦਾ ਉਕੀ ਲਈ ਚਲੇਗੀ ਨਹੀਂ ਚਲੇਗੀ ਚਲੇ ਨਹੀਂ ਚਲੇਓ ਤਾਜ ਬਦਲ ਦਿਓ ਮਹਿਮਾਨਾਂ ਦਾ ਰਾਜ ਬਦਲ ਦਿਓ ਤਾਜ ਬਦਲ ਦਿਓ ਮਹਿਮਾਨਾਂ ਦਾ ਰਾਜ ਬਦਲ ਦਿਓ ਜਨ ਸਰਕਾਰ ਮੁਰਦਾਬਾਦ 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 ਜਨ ਸਰਕਾਰ ਮੁਰਦਾਬਾਦ ਮੁਰਦਾਬਾਦ ਅਕਾਲੀ ਦਲ ਬੰਝ ਗੱਡੂਗਾ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਜਿੱਥੇ ਸਰਕਾਰ ਦੇ ਅਸੀਂ ਤੰਬੂ ਪੱਟ ਦੇਾਂਗੇ ਉਸ ਦੇ ਪੰਜਾਬ ਪੁਲਿਸ ਦਾ ਜਿਹੜਾ ਵੀ ਮੁਲਾਜ਼ਮ ਆਜੇ ਅੱਜ ਨਾ ਦਾਸ ਨੂੰ ਨਾ ਪਾਰਟੀ ਦੇ ਕਿਸੇ ਲੀਡਰਸ਼ਿਪ ਨੂੰ ਰੋਕ ਕੇ ਦਿਖਾਵੇ ਕਿਉਂਕਿ ਅੱਜ ਤੂੰ ਧੋਖਾ ਕਰਿਆ ਮੈਨੂੰ ਦਸਤਾਰ ਬੰਨ੍ਹਦੇ ਨੂੰ ਤੁਸੀਂ ਆ ਕੇ ਮੇਰਾ ਹਸ ਰੈਸਟ ਕੀਤਾ ਅੱਜ ਮੈਂ ਅੱਜ ਚੇਤਾਵਨੀ ਦੇਣਾ ਸਮੂਹ ਪੰਜਾਬ ਦੀ ਪ੍ਰਸ਼ਾਸਨ ਦੇ ਗ੍ਰਹਿ ਵਿਭਾਗ ਦੇ ਤੇ ਮੁੱਖ ਮੰਤਰੀ ਨੂੰ ਬਾਜੂ ਜਗਾ ਖਾਲਸਾ ਵਾਹਿਗੁਰੂ ਜੀ ਕਾ ਜੈ ਜੈ ਜਲੇਗੀ ਗੁੰਡਾਗਰਦੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਗੁੰਡਾਗਰਦੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਸਾਡੇ ਹੱਕ ਇੱਥੇ